ਸਾਡੇ ਆਪਣੇ ਮਨ ਦੀ ਆਵਾਜ਼ ਆਪਣੀ ਅਸਲੀ ਤਾਕਤ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਨਾਲ ਇੱਕ ਅਜਿਹੀ ਗੱਲ ਸਾਂਝੀ ਕਰਨਾ ਚਾਹੁੰਦੀ ਹਾਂ ਜੋ ਕਿ ਹਰ ਇਨਸਾਨ ਦੇ ਅੰਦਰ ਹੁੰਦੀ ਹੈ, ਪਰ ਅਕਸਰ ਅਸੀਂ ਉਸ ਨੂੰ ਸੁਣਦੇ ਨਹੀਂ, ਅਣਸੁਣਾ ਹੀ ਕਰ ਦਿੰਦੇ ਹਾਂ। ਉਹ ਹੈ ਸਾਡੇ ਆਪਣੇ ਮਨ ਦੀ ਆਵਾਜ਼। ਮਨ ਦੀ ਆਵਾਜ਼ ਸ਼ੋਰ ਨਹੀਂ ਪਾਉਂਦੀ, ਇਹ ਬਹੁਤ ਹੌਲੀ ਹੁੰਦੀ ਹੈ, ਇਹ ਦਿਖਾਵਾ ਵੀ ਨਹੀਂ ਕਰਦੀ। ਪਰ ਜੇ ਆਪਣੇ ਸੱਚੇ ਮਨ ਦੀ ਆਵਾਜ਼ ਨੂੰ ਅਸੀਂ ਧਿਆਨ ਨਾਲ ਸੁਣੀਏ ਤਾਂ ਇਹ ਸਾਨੂੰ ਸਹੀ ਰਾਹ ਦਿਖਾਉਂਦੀ ਹੈ, ਸਹੀ ਮਾਰਗ ਤੇ ਪਾਉਂਦੀ ਹੈ। ਇੱਕ ਪਾਸੇ ਦੁਨੀਆ ਦਾ ਸ਼ੋਰ ਹੈ ਤਾਂ ਇੱਕ ਪਾਸੇ ਸਾਡੇ ਆਪਣੇ ਮਨ ਦੀ ਆਵਾਜ਼ ਹੈ। ਅੱਜ ਦੀ ਦੁਨੀਆ ਬਹੁਤ ਸ਼ੋਰ ਵਾਲੀ ਹੈ। ਹਰ ਪਾਸੇ ਲੋਕ ਕਹਿੰਦੇ ਹਨ ਕਿ ਤੂੰ ਇਹ ਕਰ, ਉਹ ਨਾ ਕਰ, ਜਾਂ ਇਹ ਸਹੀ ਹੈ ਜਾਂ ਉਹ ਗਲਤ ਹੈ ਤੇਰੇ ਲਈ। ਸੋਸ਼ਲ ਮੀਡੀਆ, ਦੋਸਤ, ਰਿਸ਼ਤੇਦਾਰ, ਸਮਾਜ, ਹਰ ਕੋਈ ਨਵੀਂ ਤੋਂ ਨਵੀਂ ਸਲਾਹ ਦੇਣ ਨੂੰ ਲੱਗਾ ਹੋਇਆ ਹੈ। ਪਰ ਇਸ ਸਾਰੇ ਸ਼ੋਰ ਵਿੱਚ ਅਸੀਂ ਆਪਣੀ ਆਵਾਜ਼, ਆਪਣੇ ਮਨ ਦੀ ਆਵਾਜ਼ ਨੂੰ ਗੁਆ ਬਹਿੰਦੇ ਹਾਂ। ਅਸੀਂ ਆਪਣੇ ਆਪ ਤੋਂ ਤਾਂ ਕਦੀ ਪੁੱਛਿਆ ਹੀ ਨਹੀਂ ਕਿ ਅਸੀਂ ਕੀ ਚਾਹੁੰਦੇ ਹਾਂ, ਮੇਰਾ ਅਸਲੀ ਮਕਸਦ ਕੀ ਹੈ ਤੇ ਮੇਰੇ ਲਈ ਸਹੀ ਰਾਹ ਕਿਹੜਾ ਹੈ। ਜੇ ਕਦੀ ਸਾਡਾ ਮਨ ਸਾਨੂੰ ਸਹੀ ਰਾਹ ਦਿਖਾ ਵੀ ਦਿੰਦਾ ਹੈ ਤਾਂ ਅਸੀਂ ਡਰ ਦੇ ਮਾਰੇ ਉਸ ਨੂੰ ਅਣਸੁਣਾ ਕਰਾ ਦਿੰਦੇ ਹਾਂ। ਪਰ ਸੱਚੇ ਮਨ ਦੀ ਆਵਾਜ਼ ਸਾਨੂੰ ਡਰਾਉਂਦੀ ਨਹੀਂ, ਸਗੋਂ ਸਾਨੂੰ ਸੱਚ ਦਿਖਾਉਂਦੀ ਹੈ। ਮਨ ਦੀ ਆਵਾਜ਼ ਕਦੇ ਝੂਠ ਨਹੀਂ ਬੋਲਦੀ, ਪਰ ਅਸੀਂ ਲੋਕਾਂ ਦੀ ਸੋਚ ਨੂੰ ਆਪਣੇ ਮਨ ਤੋਂ ਵੱਡਾ ਹੀ ਬਣਾ ਲੈਂਦੇ ਹਾਂ ਤੇ ਅਸੀਂ ਆਪਣੇ ਮਨ ਨੂੰ ਚੁੱਪ ਕਰਵਾ ਦਿੰਦੇ ਹਾਂ। ਕਾਮਯਾਬ ਲੋਕਾਂ ਦਾ ਸਫਲ ਹੋਣ ਦਾ ਬਸ ਇਹੀ ਇੱਕ ਰਾਜ਼ ਹੁੰਦਾ ਹੈ ਕਿ ਉਹ ਆਪਣੇ ਮਨ ਦੀ ਸੁਣਦੇ ਨੇ ਤੇ ਆਪਣੇ ਤੇ ਵਿਸ਼ਵਾਸ ਰੱਖ ਕੇ ਅੱਗੇ ਚੱਲਦੇ ਹਨ। ਸਿਆਣੇ ਲੋਕ ਕਹਿੰਦੇ ਹੁੰਦੇ ਹਨ ਕਿ ਸੁਣੋ ਸਭ ਦੀ, ਪਰ ਕਰੋ ਆਪਣੇ ਮਨ ਦੀ। ਜੇ ਤੁਸੀਂ ਆਪਣੇ ਆਪ ਤੇ ਭਰੋਸਾ ਨਹੀਂ ਕਰੋਗੇ ਤਾਂ ਦੁਨੀਆ ਵੀ ਤੁਹਾਡੇ ਤੇ ਭਰੋਸਾ ਨਹੀਂ ਕਰੇਗੀ। ਜੇ ਤੁਹਾਡੀ ਜ਼ਿੰਦਗੀ ਵਿੱਚ ਕੋਈ ਮੁਸ਼ਕਿਲ ਘੜੀ ਆਈ ਹੈ ਜਾਂ ਤੁਸੀਂ ਕੋਈ ਵੀ ਸਹੀ ਡਿਸੀਜਨ ਨਹੀਂ ਲੈ ਪਾ ਰਹੇ, ਤਾਂ ਸਕੂਨ ਵਿੱਚ ਜਾ ਕੇ, ਇਕਾਂਤ ਵਿੱਚ ਬੈਠ ਕੇ ਆਪਣੇ ਮਨ ਨਾਲ ਗੱਲਾਂ ਕਰੋ। ਤੁਹਾਨੂੰ ਸਹੀ ਰਾਹ ਦਿਸ ਪਵੇਗਾ ਤੇ ਮੁਸ਼ਕਿਲ ਦਾ ਹੱਲ ਵੀ ਨਿਕਲ ਆਵੇਗਾ। ਤੁਸੀਂ ਆਪਣੀ ਤੁਲਨਾ ਕਿਸੇ ਹੋਰ ਨਾਲ ਨਾ ਕਰੋ, ਕਿਉਂਕਿ ਹਰ ਫੁੱਲ ਇੱਕੋ ਸਮੇਂ ਨਹੀਂ ਖਿੜਦਾ। ਹਰ ਇਨਸਾਨ ਦੀ ਯਾਤਰਾ ਵੱਖਰੀ ਹੁੰਦੀ ਹੈ। ਤੁਸੀਂ ਆਪਣਾ ਰਸਤਾ ਆਪ ਚੁਣੋ ਤੇ ਆਪਣੀ ਰਫ਼ਤਾਰ ਨਾਲ ਚੱਲੋ। Gurbani ਵਿੱਚ ਮਨ ਬਾਰੇ ਦੱਸਿਆ ਹੈ ਕਿ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਕਿ ਹੇ ਮਨ, ਤੂੰ ਪਰਮਾਤਮਾ ਦੀ ਜੋਤ ਹੈ ਤੇ ਆਪਣੇ ਅਸਲ ਨੂੰ ਪਛਾਣ।
ਜ਼ਿੰਦਗੀ ਦੂਜਿਆਂ ਦੀ ਉਮੀਦਾਂ ਪੂਰੀ ਕਰਨ ਨੂੰ ਨਹੀਂ, ਸਗੋਂ ਆਪਣੇ ਅਸਲ ਨੂੰ ਜੀਣ ਲਈ ਹੈ। ਜੇ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।